ਆਹ ਦੇਖੋ ਬਾਬੇ, ਉਹ ਪੱਤਰਕਾਰ ਫਿਰਦੇ ਨੇ ਸਾਰੇ, ਕੋਈ ਕਿਸੇ ਦੀ ਇੰਟਰਵਿਊ ਲੈ ਰਿਹਾ, ਕੋਈ ਕਿਸੇ ਦੀ ਲੈ ਰਿਹਾ। ਅਸੀਂ ਬੱਬੂ ਦੀ ਲਵਾਂਗੇ, ਇੰਟਰਵਿਊ ਲਵਾਂਗੇ। ਦੋਸਤੋ, ਇਹ ਆਪਣਾ ਚਾਚਾ ਜੀ ਹੈਗਾ। ਬਾਬੇ, ਉਹ ਅਰਥੀ ਉਰਥੀ ਦੇ ਵੀ ਫੁੱਲ ਫੁੱਲ ਲੱਗ ਚੁੱਕੇ ਨੇਗੇ, ਸਾਰਾ ਕੁਝ ਕੰਮ ਸਿਸਟਮ ਹੋ ਗਿਆ। ਸਾਡੇ ਪਿੰਡ ਦੇ ਮੋਤਬਰ ਬੰਦੇ ਸਾਰੇ ਮੂਹਰੇ ਲੱਗੇ ਹੋਏ ਨੇ। ਹੋ ਠੀਕ ਹੋ ਬਾਈ ਸਾਰੇ? ਤੇ ਆਪਣੇ ਸਰਪੰਚ ਸਾਹਿਬ ਨੇ, ਇਹਨਾਂ ਨੇ ਸਬੀਲ ਲਾਈ। ਸਤਿ ਸ੍ਰੀ ਅਕਾਲ ਸਰਪੰਚ ਸਾਹਿਬ, ਠੀਕ ਹੋ ਜੀ?
ਕੀ ਹਾਲ ਹੈ ਵੀਰ ਜੀ? ਹਾਂ, ਠੀਕ ਹੈ, ਸਾਰੇ ਠੀਕ ਹੈ।
ਹੋਰ ਘਰ ਪਰਿਵਾਰ ਠੀਕ ਹੈ ਜੀ? ਠੀਕ ਹੈ ਜੀ। ਸਾਡੇ ਮਾਣਯੋਗ ਸਰਦਾਰ ਜਸਵੀਰ ਸਿੰਘ ਜੀ ਵੀ ਉਰੇ ਪਹੁੰਚੇ ਹੋਏ ਨੇ।
ਤੂੰ ਵੀ ਆਇਆ?
ਮੈਂ ਵੀ ਆਇਆਗਾ। ਹੋਰ ਜਸਵੀਰ ਸਿੰਘ ਜੀ, ਠੀਕ ਹੋ?
ਕਿਵੇਂ
ਕਿਵੇਂ ਲੱਗ ਰਿਹਾ ਮਾਹੌਲ?
ਚੰਗਾ ਨਹੀਂ ਲੱਗਦਾ।
ਕਿਉਂ, ਤੁਹਾਡੇ ਹਿਸਾਬ ਨਾਲ ਵੀ ਕਿੰਨਾ ਕੁ ਇਕੱਠ ਹੋ ਸਕਦਾ?
ਜਮੀ ਨਹੀਂ ਹੁੰਦਾ।
ਹੈ ਆ ਸੁਖਬੀਰ ਬਾਦਲ, ਸੁਖ ਸੁਖਬੀਰ ਸਿੰਘ ਬਾਦਲ ਪਹੁੰਚ ਚੁੱਕੇ ਨੇਗੇ। ਬਾਬੇ, ਉਹ ਸਾਡੇ ਹਲਕੇ ਦੇ ਐਮਐਲਏ ਅਮਨ ਅਰੋੜਾ ਵੀ ਪਹੁੰਚ ਚੁੱਕੇ ਨੇਗੇ ਆਪਦੀਆਂ ਗੱਡੀਆਂ ਦੇ ਕਾਫਲੇ ਨਾਲ। ਆ ਸਾਰੀਆਂ ਜਿਹੜੀਆਂ ਗੱਡੀਆਂ ਦੀ ਲਾਈਨ ਆ ਰਹੀ ਸੀ, ਇਹ ਸਾਰੀ ਇਹਨਾਂ ਦੀ ਆ।
ਬ੍ਰੇਕ ਆਮ।
ਤੁਹਾਡੀ ਚੰਨ ਇਕੱਠੀ ਚੜੀ ਜੀ ਬਾਬਾ?
ਸੱਤ ਜਣਿਆਂ, ਸੱਤ ਬ- ਚੜੀਆਂ ਤੇ ਆਪਣੇ ਪਿੰਡੋਂ ਵਿੱਚ ਚਿਉੜਿਆਂ ਦੇ ਵਿੱਚ ਹੀ, ਚਮਾਰਾਂ ਦੇ ਵਿੱਚ ਹੀ, ਜੱਟਾਂ ਦੇ।
ਤੁਹਾਡੀ ਅੱਛਾ, ਸੱਤ ਸੱਤ ਬਰਾਤਾਂ ਚੜੀਆਂ ਦੀਆਂ ਵਿੱਚ ਹੀ ਢੀਂਡਸਾ ਸਾਹਿਬ ਦੀ।
ਹਾਂ, ਢੀਂਡਸੇ ਸਾਹਿਬ ਦੀ ਨਾ।
ਢੀਂਡਸਾ ਸਾਹਿਬ ਦੀ ਅਰਥੀ ਆ ਚੁੱਕੀ ਆ ਬਾਬੇ ਵੇ, ਤੇ ਉਹਨਾਂ ਨਾਲ ਮਤਲਬ ਮੁਲਾਜ਼ਮ ਵੀ ਬਹੁਤ ਨੇ। ਸਰਦਾਰ ਪਰਮਿੰਦਰ ਸਿੰਘ ਢੀਂਡਸਾ ਵੀ ਉਹਨਾਂ ਦੇ ਨਾਲ ਹੀ ਨੇ ਬਾਬਿਓ। ਤੁਹਾਨੂੰ ਆਪਾਂ ਦਿਖਾਉਣੇ ਆਗੇ ਉਹਨਾਂ ਦੀ ਅਰਥੀ। ਬਾਬੇ, ਉਹ ਮੀਡੀਆ ਵਾਲੇ ਵਾਲੇ ਖੜੇ ਨੇਗੇ ਆਲੇ ਦੁਆਲੇ, ਥੋੜੀ ਭੀੜ ਜ਼ਿਆਦਾ ਆ, ਤਾਂ ਕਰਕੇ ਯਾਰ ਦੇਖਣ 'ਚ ਥੋੜੀ ਜਿਹੀ ਦਿੱਕਤ ਆ ਰਹੀ ਹੈਗੀ, ਤੇ ਆਪਾਂ ਤੁਹਾਨੂੰ ਕੈਮਰਾ ਉੱਪਰ ਕਰਕੇ ਦਿਖਾਉਣੇ ਹੈਗੇ। ਮੈਂ ਤੇ ਖਲੀ ਵੀ ਵਿੱਚ ਖੜਿਆਂਗੇ, ਨਾਲ ਨਾਲ ਅਸੀਂ ਵੀ ਆਪਦੀ ਵੀਡੀਓ ਬਲੌਗ ਬਣਾ ਰਹੇ ਹਾਂਗੇ। ਅਸੀਂ ਵੀ ਫੁੱਲ ਫੁੱਲ ਪਾਏ ਨੇ ਮੇਰੇ ਵੱਲੋਂ, ਮੇਰੇ ਯਾਰ ਖਲੀ ਨੇ ਵੀ ਫੁੱਲ ਫਾਲਾਂ ਦੀ ਬਰਸਾਤ ਕੀਤੀ ਆ ਪੂਰੀ। ਬਾਬੇ ਖੋਲ ਚੱਕ ਰਹੇ ਨੇ, ਬਾਕੀ ਜਿਹੜੇ ਫਾਇਰ ਕੀਤੇ ਹੈਗੇ ਉਹਨਾਂ ਦੇ ਜਿਹੜੇ ਬਾਕੀ ਖੋਲ ਆ ਉਹ ਸਾਰੇ ਚੱਕ ਰਹੇ ਹੈਗੇ, ਹੁਣ ਉੱਥੋਂ ਇਕੱਠੇ ਕਰ ਰਹੇ ਹੈਗੇ।
ਉਹ ਤਾਂ ਚੱਕਣੇ ਪੈਂਦੇ ਨੇ।
ਬੰਦੇ ਇੰਨੇ ਇੰਨੇ ਸੀਗੇ ਵੀ ਪੈਰ ਪੈਰ ਧਰਨ ਨੂੰ ਜਗ੍ਹਾ ਨਹੀਂ ਸੀਗੀ। ਪਰ ਦੇਖ ਲਓ, ਹਰਭਜਨ ਮਾਨ ਨੇ ਸਹੀ ਕਿਹਾ ਹੈਗਾ ਵੀ ਜੱਗ ਜਿਉਂਦਿਆਂ ਦੇ ਮੇਲੇ ਨੇ। ਬਾਬੇ, ਜਿਉਂਦੇ ਜੀ ਬੰਦੇ ਦੀ ਕਿੰਨੀ ਚੜ੍ਹਾਈ ਸੀ, ਕਿੱਡਾ ਮਤਲਬ ਨੇਤਾ ਸੀਗਾ, ਕਿੱਡੀ ਸਿਆਸਤ ਸੀ ਸਿਆਸਤ ਸੀਗਾ, ਕਿੱਥੇ ਤੱਕ ਆਉਂਦਾ ਸੀਗਾ ਇਹਦਾ ਬੰਦੇ ਦਾ, ਅੱਜ ਮਿੱਟੀ 'ਚ ਰਲਿਆ ਪਿਆ ਉਹ। ਹਾਂਜੀ ਬਾਬੇ, ਉਹ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਏ ਸੀਗੇ ਆਪਾਂ ਖੇਤ ਬਾਬੇ। ਅੱਜ ਮਤਲਬ ਆਪਣੇ ਢੀਂਡਸਾ ਸਾਹਿਬ ਨੇ ਜਿਹੜੇ, ਉਹਨਾਂ ਦਾ ਸੰਸਕਾਰ ਹੈਗਾ ਤਿੰਨ ਕੁ ਵਜੇ, ਉਹਦੀਆਂ ਤਿਆਰੀਆਂ ਤੂਰੀਆਂ ਹੋਣ ਲੱਗ ਗਈਆਂ। ਸਾਰੇ ਪੁਲਿਸ ਮੁਲਾਜ਼ਮ ਵੀ ਆ ਗਏ, ਮੈਂ ਤੁਹਾਨੂੰ ਦਿਖਾਉਣਾਗਾ। ਤੁਸੀਂ ਦੇਖ ਸਕਦੇ ਹੋ ਆਪਣੇ ਖੇਤ ਲਵੇ, ਉਹ ਸੈਲਰ ਦੇ ਲਵੇ ਉਹ ਸਾਰੇ ਧਰੇ ਗਏ, ਉਹ ਮੁਲਾਜ਼ਮ ਫਿਰਦੇ ਆ, ਪੁਲਿਸ ਮੁਲਾਜ਼ਮ ਵੀ ਇੱਥੇ ਫਿਰਦੇ ਹੈਗੇ ਸਾਰੇ। ਤੇ ਮਤਲਬ ਉਹ ਬੈਰੀ ਬੁਰੀ ਗੇਟ ਜੇ ਸਾਰੇ ਧਰੇ ਗਏ ਤੇ ਪੁਲਿਸ ਮੁਲਾਜ਼ਮ ਵੀ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋਗੇ ਫਿਰਦੇ ਨੇਗੇ। ਤੇ ਆਪਣਾ ਜਿੱਥੇ ਸੰਸਕਾਰ ਹੋਣਾਗਾ ਉਹ ਇੱਧਰਲੀ ਆਹ ਸੜਕ ਦੇ ਨਾਲ ਨਾਲ ਚੱਲ ਕੇ ਆਪਾਂ ਤੁਹਾਨੂੰ ਦਿਖਾਉਣੇ ਹੈਗੇ, ਅੱਗੇ ਹੈਗਾ।
ਬਾਬੇ ਉਹ ਤਿਆਰੀ ਚੱਲੀ ਜਾਂਦੀ ਆ, ਟੈਂਟ ਵਗੈਰਾ ਸਾਰਾ ਕੁਝ ਲੱਗ ਚੁੱਕਿਆ ਹੈਗਾ ਜਿਵੇਂ ਕਿ ਤੁਸੀਂ ਦੇਖ ਸਕਦੇ ਹੋਗੇ। ਤੇ ਆਪਣੀ ਜੇਸੀਬੀ ਵੀ ਇੱਧਰ ਚੱਲੀ ਜਾਂਦੀ ਆ, ਉਰੋਂ ਸਾਫ ਸਫਾਈ ਕਰੀ ਜਾਂਦੇ ਆ, ਮਤਲਬ ਗੱਡੀਆਂ ਵੀ ਆ ਕੇ ਗੱਡੀਆਂ ਵਗੈਰਾ ਸਾਰਾ ਕੁਝ ਆ ਆ ਚੁੱਕਿਆ ਹੈਗਾ। ਜਿਵੇਂ ਮੂਹਰਲੇ ਸਾਡੇ ਪਿੰਡ ਦੇ ਬੰਦੇ ਨੇਗੇ, ਉਹ ਆਈ ਜਾਂਦੇ ਨੇਗੇ, ਜਿਵੇਂ ਟਰੈਕਟਰ ਵਗੈਰਾ ਸਾਰਾ ਕੁਝ ਉਰੇ ਕਰਾਹ ਲਾਈ ਜਾਂਦੇ ਨੇਗੇ, ਸਾਰਾ ਕੁਝ ਉਹ ਹੋ ਰਿਹਾ ਹੈਗਾ। ਤੇ ਉੱਥੇ ਮਤਲਬ ਆਪਣੇ ਢੀਂਡਸਾ ਸਾਹਿਬ ਨੂੰ ਸੰਸਕਾਰ ਕਰਨਾ ਗਾ। ਤੇ ਅੱਜ ਸੁਬਾਹ ਸਵੇਰੇ ਪੰਜ ਵਜੇ ਮੀਂਹ, ਪੰਜ ਵਜੇ ਦੇ ਕਰੀਬ ਮੀਂਹ ਆ ਗਿਆ ਸੀਗਾ, ਜਿਹਦੇ ਕਾਰਨ ਅੱਜ ਮੌਸਮ ਵੀ ਚਲੋ ਵਧੀਆ ਠੰਡਾ ਹੋ ਗਿਆ, ਨਹੀਂ ਸਾਰਾ ਦਿਨ ਵੀ ਮਤਲਬ ਗਰਮੀ 'ਚ ਔਖਾ ਹੀ ਹੋ ਜਾਣਾ ਸੀਗਾ। ਬਾਬੇ ਉਹ ਆਹ ਬਣਾਈ ਆ ਜਗ੍ਹਾ, ਇੱਥੇ ਮਤਲਬ ਥੜਾ ਬਣਾਇਆ ਹੈਗਾ, ਉਰੇ ਸੰਸਕਾਰ ਕੀਤਾ ਜਾਊਗਾ ਢੀਂਡਸਾ ਸਾਹਿਬ ਨੂੰ ਆਹ ਜਗ੍ਹਾ ਦੇ ਇੱਥੇ। ਬਾਬੇ ਪੱਤਰਕਾਰ ਵੀ ਉਰੇ ਪਹੁੰਚੀ ਜਾਂਦੇ ਨੇਗੇ ਸਾਰੇ, ਤੇ ਮਤਲਬ ਜਿਨ੍ਹਾਂ ਲਾਈਵ ਲਾਈਵ ਚਲਾਉਣਗੇ ਹਨਾ, ਲਾਈਵ ਕਵਰੇਜ ਕਰਨਗੇ ਸਾਰੇ। ਆ ਅਜੀਤ ਅਖਬਾਰ ਵਾਲੇ ਵੀ ਆ ਚੁੱਕੇ ਨੇ। ਬਾਬੇ ਉਹ ਫੋਰਸ ਬਹੁਤ ਆ ਚੁੱਕੀ ਹੈਗੀ, ਪੁਲਿਸ ਵਗੈਰਾ ਆਪਣੇ ਮੰਡੀ ਵੀ ਸਾਰੀ ਉਰੇ ਪੁਲਿਸ ਹੀ ਪੁਲਿਸ ਆਈ ਜਾਂਦੀ ਹੈਗੀ। ਹਜੇ ਹੋਰ ਵੀ ਪੁਲਿਸ ਵਾਲਿਆਂ ਦੀਆਂ ਗੱਡੀਆਂ ਆ ਰਹੀਆਂ ਨੇ, ਤੇ ਸਾਡੇ ਪਿੰਡ ਦੇ ਲੋਕ ਵੀ ਉੱਧਰੋਂ ਆ ਰਹੇ ਨੇਗੇ ਵਾਪਸ ਨੂੰ, ਕੋਈ ਜਾ ਰਿਹਾ ਹੈਗਾ, ਐਵੇਂ ਹੀ ਚੱਲ ਰਿਹਾ ਹੈਗਾ ਕੰਮਕਾਰ। ਤੇ ਬਾਕੀ ਆਪਾਂ ਤੁਹਾਨੂੰ ਉੱਥੇ ਲਵੇ ਚੱਲ ਕੇ ਦਿਖਾਉਣੇ ਆਂਗੇ ਵੀ ਕੀ ਸਿਸਟਮ ਹੈਗਾ। ਤੇ ਹੁਣ ਆਪਾਂ ਆਹ ਦੇਖੋ ਜੀ, ਉਰੇ ਜੂਸ ਵਾਲੀ ਰੇਹੜੀ ਵੀ ਲੱਗ ਚੁੱਕੀ ਹੈਗੀ। ਤੇ ਲੈ ਬਾਬੇ ਉਹ ਪਹੁੰਚ ਗਏ ਅਸੀਂ ਉਰੇ ਮੌਕੇ ਤੇ। ਆਹ ਦੇਖੋ ਬਾਬੇ ਉਹ ਪੱਤਰਕਾਰ ਫਿਰਦੇ ਨੇ ਸਾਰੇ, ਕੋਈ ਕਿਸੇ ਦੀ ਇੰਟਰਵਿਊ ਲੈ ਰਿਹਾ, ਕੋਈ ਕਿਸੇ ਦੀ ਲੈ ਰਿਹਾ। ਅਸੀਂ ਬੱਬੂ ਦੀ ਲਵਾਂਗੇ ਇੰਟਰਵਿਊ ਲਵਾਂਗੇ ਦੋਸਤੋ। ਇਹ ਆਪਣਾ ਚਾਚਾ ਜੀ ਹੈਗਾ। ਬੱਬੂ, ਕੀ ਹੋ ਰਿਹਾ ਉਰੇ ਤੁਹਾਡੇ ਮੁਤਾਬਕ ਵੀ ਕੀ ਆ, ਕਿੰਨੇ ਵਜੇ ਮਤਲਬ ਪ੍ਰੋਗਰਾਮ ਆ ਆਪਣਾ?
ਤਿੰਨ ਵਜੇ ਚੱਲੂ, ਤਿੰਨ ਵਜੇ, ਤਿੰਨ ਵਜੇ।
ਕਿੰਨੇ ਵਜੇ? ਤੈਨੂੰ ਕਿੰਨਾ ਕੁ ਇਕੱਠ ਹੋਣ ਦੀ ਸੰਭਾਵਨਾ ਵੀ ਕਿੰਨਾ ਕੁ ਇਕੱਠ ਹੋ ਸਕਦਾ
ਇਕੱਠ ਤਾਂ ਬਹੁਤ ਹੋਊਗਾ, ਬਹੁਤ ਜ਼ਿਆਦਾ ਹੋਊਗਾ, ਬਹੁਤ ਜ਼ਿਆਦਾ।
ਹੈ? ਬਹੁਤ ਜ਼ਿਆਦਾ ਹੋਊਗਾ। ਬਾਬੇ ਉਹ ਠੰਡੇ ਪਾਣੀ ਦੀ ਛਬੀਲ ਉਰੇ ਲੱਗ ਲੱਗ ਚੁੱਕੀ ਆ, ਆਪਣੇ ਪਿੰਡ ਪਿੰਡ ਦੀ ਪੰਚਾਇਤ ਵੱਲੋਂ ਠੰਡੇ ਪਾਣੀ ਦੀ ਛਬੀਲ ਲੱਗ ਚੁੱਕੀ ਆ। ਜੇ ਕਿਸੇ ਮੇਰੇ ਵੀਰ ਭਾਈ ਨੇ ਪੀਣਾ, ਇਹ ਜਦੋਂ ਸਾਡੇ ਪਿੰਡ ਕਣੀ ਆਉਣੇ ਆ, ਇਹ ਪਹਿਲੀ 'ਚ ਸਾਡੇ ਪਿੰਡ ਦੀ ਪੰਚਾਇਤ ਦੇ ਵੱਲੋਂ ਲਾਈ ਹੋਈ ਛਬੀਲ ਮਿਲੂਗੀ ਠੰਡੇ ਪਾਣੀ ਦੀ, ਸੰਦਲ ਵਾਲਾ ਪਾਣੀ ਆ ਬਾਬਿਓ। ਇੱਧਰ ਸਾਰਾ ਕੁਝ ਜੁਗਾੜਮੈਂਟ ਚੱਲ ਰਿਹਾ ਆਪਣਾ। ਬਾਬਿਓ ਇਕੱਠ ਹੋਈ ਜਾਂਦਾ, ਥੋੜਾ ਥੋੜਾ ਵਧੀ ਜਾਂਦਾ ਇਕੱਠ ਪਹਿਲਾਂ ਨਾਲੋਂ, ਤੇ ਜ਼ਿਆਦਾਤਰ ਪੁਲਿਸ ਬਹੁਤ ਜ਼ਿਆਦਾ ਫਿਰਦੀ ਹੈਗੀ ਉਰੇ, ਮਤਲਬ ਉਹਦਾ ਸੁਰੱਖਿਆ ਦਾ ਜ਼ਿਆਦਾ ਧਿਆਨ ਰੱਖਿਆ ਹੋਇਆ ਹੈਗਾ ਉਰੇ, ਹਨਾ? ਸੁਰੱਖਿਆ ਹੀ ਕਹਿੰਦੇ ਹੁੰਦੇ ਨੇ ਸੇਫਟੀ ਦਾ ਮਤਲਬ। ਦੋਸਤੋ ਮਿੱਤਰੋ, ਸੇਫਟੀ ਦਾ ਬਾਬੇ ਜ਼ਿਆਦਾ ਧਿਆਨ ਰੱਖਿਆ ਹੋਇਆ ਉਰੇ ਆ ਸਾਡੇ ਬਾਬੇ। ਲੱਕੜਾਂ ਦਾ ਵੀ ਹੋਣ ਲੱਗ ਗਿਆ ਸਿਸਟਮ, ਲੱਕੜਾਂ ਲੁੱਕੜਾਂ ਚਿਣੀਆਂ ਜਾ ਰਹੀਆਂ ਨੇ। ਬਾਹਰ ਉਤਰਵਾ ਦਿਓ ਤੁਸੀਂ ਵੀ, ਮਾੜਾ ਜਿਹਾ ਹੋ ਜਾਓ।
ਹੋ ਜਾ ਹੋ ਜਾ ਬਾਬੇ, ਹੋ ਜਾ, ਖੜੀ ਹੋ ਜਾ ਵੀਰੇ, ਤਰਵਾ ਦੇ ਪੁੰਨ ਦਾ ਕੰਮ ਹੁੰਦਾ, ਕੋਈ ਗੱਲ ਨਹੀਂ। ਬਾਬੇ ਉਹ ਅਰਥੀ ਉਰਥੀ ਦੇ ਵੀ ਫੁੱਲ ਫਲ ਲੱਗ ਚੁੱਕੇ ਨੇਗੇ, ਸਾਰਾ ਕੁਝ ਕੰਮ ਸਿਸਟਮ ਹੋ ਗਿਆ। ਸਾਡੇ ਪਿੰਡ ਦੇ ਮੋਤਬਰ ਬੰਦੇ ਸਾਰੇ ਮੂਹਰੇ ਲੱਗੇ ਹੋਏ ਨੇ। ਹੋ ਠੀਕ ਹੋ ਬਾਈ? ਸਾਰੇ ਬੰਦੇ ਸਾਡੇ ਪਿੰਡ ਦੇ ਮੋਤਬਰ ਬੰਦੇ ਮੂਹਰੇ ਲੱਗੇ ਹੋਏ ਨੇ, ਫੁੱਲ ਫਲ ਵੀ ਆਪਣੇ ਅਰਥੀ ਤੇ ਲੱਗ ਚੁੱਕੇ ਨੇ। ਵੀ ਉਹ ਅਸੀਂ ਵੀ ਕਦੇ ਖੇਤ ਵਗ ਜਾਂਦੇ ਆ, ਕਦੇ ਉਰੇ ਆ ਜਾਂਦੇ ਆ। ਆਪਣਾ ਖੇਤ ਉਰੇ ਲਵੀ ਆ, ਉਹ ਸਾਹਮਣੇ ਆਪਣੀ ਮੋਟਰ ਆ ਬਾਬੇ। ਉਹ ਕਦੇ ਅਸੀਂ ਉਰੇ ਆ ਜਾਂਦੇ ਆ, ਕਦੇ ਖੇਤ ਵਗ ਜਾਂਦੇ ਆ, ਬਸ ਥੋੜੇ ਕੁ। ਬਾਈ ਕੀ ਹਾਲ ਹੈ ਜੀ? ਹੋ ਠੀਕ ਹੋ? ਤੇ ਉਹ ਕੁਝ ਕੁ ਪਲਾਂ ਦੇ ਕੁਝ ਕੁ ਚਣਾ ਕੀ ਕਹਿੰਦਾ ਹੁੰਦਾ ਨਾ ਉਹ, ਕੁਝ ਕੁ ਸਣਾਂ ਦੇ ਵਿੱਚ ਮਤਲਬ ਢੀਂਡਸਾ ਸਾਹਿਬ ਆਉਣ ਵਾਲੇ ਨੇ ਉਰੇ, ਤੁਹਾਨੂੰ ਆਪਾਂ ਦਿਖਾਉਣੇ ਆ।
ਕੁਝ ਕੁ ਛਣਾਂ ਦੇ ਵਿੱਚ।
ਤੇ ਆਪਣਾ ਆਪਣਾ ਯਾਰ ਆਪਣਾ ਢਿੱਲੀ, ਇਹਨਾਂ ਨੇ ਉਰੇ ਮਤਲਬ ਪ੍ਰਬੰਧ ਕਰਿਆ ਹੋਇਆ ਬਾਬੇ ਪਾਣੀ ਪੂਣੀ ਪੀਣ ਦਾ। ਇਹਨਾਂ ਨੇ ਆਪਦੀ ਅੱਡ ਲਾਈ ਹੋਈ ਆ ਉਹ ਸਬੀਲ, ਇਹਨਾਂ ਨੇ ਆਪਦੀ ਅੱਡ ਲਾਈ ਹੋਈ ਹੈਗੀ ਪਾਲੀ ਸਰਪੰਚ ਵੱਲੋਂ ਤੇ ਇਹਨਾਂ ਵੱਲੋਂ ਸਾਰੀ ਰਲ ਕੇ ਕੀਤੀ ਹੋਈ। ਆਪਾਂ ਤੁਹਾਨੂੰ ਦਿਖਾਉਣੇ ਆ ਸਾਰਾ ਕੁਝ ਬਾਬੇ। ਤੇ ਆਪਣੀ ਉਰੇ ਸਬੀਲ ਲਾਈ ਹੋਈ ਆ ਪਾਲੀ ਸਰਪੰਚ ਹੋਰਾਂ ਦੀ, ਸਾਬਕਾ ਸਰਪੰਚ ਆ ਸਾਡੇ ਪਿੰਡ ਦਾ, ਉਹਦੀ ਸਬੀਲ ਲਾਈ ਹੋਈ ਆ ਬਾਬੇ ਉਹ। ਤੇ ਉਰੇ ਅਸੀਂ ਵੀ ਆਏ ਆਂਗੇ ਇਹਨਾਂ ਲਵੇ। ਤੇ ਆਪਣੇ ਸਰਪੰਚ ਸਾਹਿਬ ਨੇ, ਇਹਨਾਂ ਨੇ ਸਬੀਲ ਲਾਈ। ਸਤਿ ਸ੍ਰੀ ਅਕਾਲ ਸਰਪੰਚ ਸਾਹਿਬ, ਠੀਕ ਹੋ ਜੀ?
ਕੀ ਹਾਲ ਹੈ? ਹਾਂ ਠੀਕ ਹੈ, ਸਾਰੇ ਠੀਕ ਹੈ।
ਹੋਰ ਘਰ ਪਰਿਵਾਰ ਠੀਕ ਹੈ ਜੀ? ਠੀਕ ਹੈ ਜੀ। ਸਾਡੇ ਮਾਣਯੋਗ ਸਰਦਾਰ ਜਸਵੀਰ ਸਿੰਘ ਜੀ ਵੀ ਉਰੇ ਪਹੁੰਚੇ ਹੋਏ ਨੇ।
ਤੂੰ ਵੀ ਆਇਆ?
ਮੈਂ ਵੀ ਆਇਆਗਾ। ਹੋਰ ਜਸਵੀਰ ਸਿੰਘ ਜੀ ਠੀਕ ਹੋ?
ਕਿਵੇਂ
ਕਿਵੇਂ ਲੱਗ ਰਿਹਾ ਮਾਹੌਲ?
ਚੰਗਾ ਨਹੀਂ ਲੱਗਦਾ।
ਕਿਉਂ, ਤੁਹਾਡੇ ਹਿਸਾਬ ਨਾਲ ਵੀ ਕਿੰਨਾ ਕੁ ਇਕੱਠ ਹੋ ਸਕਦਾ?
ਜਮੀ ਨਹੀਂ ਹੁੰਦਾ।
ਜਮੀ ਨਹੀਂ ਹੁੰਦਾ। ਤੇ ਮਤਲਬ ਢੀਂਡਸਾ ਸਾਹਿਬ ਨੂੰ ਕਦੋਂ ਤੱਕ ਲੈ ਕੇ ਆਉਣਗੇ?
ਤਿੰਨ ਵਜੇ ਤੱਕ।
ਤਿੰਨ ਵਜੇ ਤੱਕ। ਬਾਬੇ ਉਹ ਗੱਡੀਆਂ ਬਹੁਤ ਆ ਰਹੀਆਂ ਨੇਗੀਆਂ, ਗੱਡੀ ਤੇ ਗੱਡੀਆਂ, ਕੋਈ ਨਾ ਕੋਈ ਮੰਤਰੀ ਆਈ ਜਾਂਦਾ ਗਾ। ਬਾਬੇ ਉਹ ਗੱਡੀਆਂ ਦੀ ਡਾਰ ਨਹੀਂ ਟੁੱਟ ਰਹੀ ਪਿੰਡ ਤੱਕ, ਇੰਨੀਆਂ ਗੱਡੀਆਂ ਨੇ ਬਾਬੇ। ਗੱਡੀਆਂ ਬਹੁਤ ਜ਼ਿਆਦਾ ਆ ਰਹੀਆਂ ਨੇ। ਉਧਰੋਂ ਸਿੱਧਾ ਸਾਹਮਣੇ ਰਸਤਾ ਬਣਾ ਰਿਹਾ ਹੋ ਸਾਈ, ਉਹ ਗੱਡੀ ਆ ਰਹੀ ਤੁਹਾਨੂੰ ਦਿਖ ਰਹੀ ਹੋਊਗੀ ਸਾਹਮਣੇ, ਉੱਥੋਂ ਰਸਤਾ ਬਣਾ ਰੱਖਿਆ, ਉਹ ਸਿੱਧੀ ਗੱਡੀ ਤੁਹਾਨੂੰ ਸਾਹਮਣੇ ਆਉਂਦੀ ਦਿਖਦੀ ਹੋਊਗੀ। ਗੱਡੀ ਬਹੁਤ ਜ਼ਿਆਦਾ ਖੜੀਆਂ ਨੇ ਬਾਬੇ, ਕੁਛ ਉਹ ਉੱਧਰ ਖੜੀਆਂ ਨੇ ਗੱਡੀਆਂ ਤੇ ਕੁਛ ਇੱਧਰ ਖੜੀਆਂ ਨੇ। ਗੱਡੀਆਂ ਬਹੁਤ ਆ ਰਹੀਆਂ ਨੇ ਬਾਬੇ। ਬਾਬੇ ਉਹ ਗੱਡੀਆਂ ਤੇ ਗੱਡੀਆਂ ਆ ਰਹੀਆਂ ਨੇ ਪੁਲਿਸ ਵਾਲਿਆਂ ਦੀਆਂ, ਸਾਰੇ ਕਾਹੇ ਦੀਆਂ। ਆਹ ਦੇਖ ਸਕਦੇ ਤੁਸੀਂ ਸਾਹਮਣੇ ਦੇਖ ਸਕਦੇ ਹੋ, ਬੰਦੇ ਘੱਟ ਨੇ ਗੱਡੀਆਂ ਵੱਧ ਨੇ ਬਾਬੇ। ਉਹ ਗੱਡੀਆਂ ਦੇ ਗੱਡੀ ਚੜੀ ਪਈ ਹੈਗੀ ਸਾਰੇ ਪਾਸੇ, ਗੱਡੀਆਂ ਹੀ ਗੱਡੀਆਂ, ਗੱਡੀਆਂ ਹੀ ਗੱਡੀਆਂ, ਜਿੱਧਰ ਦੇਖੋ ਗੱਡੀਆਂ ਹੀ ਗੱਡੀਆਂ। ਗੱਡੀਆਂ ਆ ਚੁੱਕੀਆਂ ਨੇ ਬਾਈ, ਉਹ ਗੱਡੀਆਂ ਬਾਬੇ ਉਹ ਆ ਚੁੱਕੀਆਂ ਨੇ, ਪਰ ਪਤਾ ਨਹੀਂ ਹੈਗਾ। ਇਹ ਸਾਰੀ ਵੀ ਆਈ ਪੀ ਪਾਰਕਿੰਗ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਇਹ ਗੱਡੀਆਂ ਬਹੁਤ ਆ ਰਹੀਆਂ ਨੇ।
ਕੋਈ ਵੱਡਾ ਭਾ ਭਾਜਪਾ ਭੂਜਪਾ ਦਾ ਨਾ ਹੋਵੇ ਕੋਈ ਲੀਡਰ, ਭਾਜਪਾ ਦਾ ਲੀਡਰ ਨਾ ਹੋਵੇ।
ਹੈ ਕੋਈ ਭਾਜਪਾ ਦਾ ਲੀਡਰ ਨਾ ਹੋਵੇ, ਹੋ ਸਕਦਾ ਭਾਜਪਾ ਦਾ ਲੀਡਰ ਹੋਵੇ ਕੋਈ। ਤੇ ਗੱਡੀਆਂ ਇਹ ਸਾਰੀ ਵੀ ਜਿੰਨੀ ਹੈਗੀ ਆ ਸਾਰੀ ਵੀ ਆਈ ਪੀ ਪਾਰਕਿੰਗ ਹੈਗੀ। ਤੇ ਕੋਈ ਨਾ ਕੋਈ ਤੇ ਇਹਦੇ ਵਿੱਚੋਂ ਮਤਲਬ ਕੋਈ ਵੱਡਾ ਵੱਡੇ ਅਹੁਦੇ ਵਾਲਾ ਬੰਦਾ ਹੋਊਗਾ ਤਾਂ ਕਰਕੇ, ਕਿਉਂਕਿ ਜਿੰਨੇ ਇੱਧਰ ਮੀਡੀਆ ਵਾਲੇ ਨੇ ਸਾਰੇ ਕੈਮਰੇ ਇੱਧਰ ਹੀ ਨੇ ਬਾਬੇ ਸਾਰਿਆਂ ਦੇ। ਬਾਬੇ ਉਹ ਇਹ ਜਿਹੜੀ ਲਾਈਨ ਆਈ ਸੀਗੀ ਆਪਾਂ ਤੁਹਾਨੂੰ ਦੱਸਿਆ, ਉਹ ਆਈ ਸੀਗੀ ਗੱਡੀ ਆਈ ਅਸੀਂ ਗੱਡੀਆਂ ਦੀ ਡਰ। ਇਹ ਸਾਰੇ ਹਰਿਆਣੇ ਹਰਿਆਣੇ ਦੇ ਮੰਤਰੀ ਨੇ ਇਹ, ਹਰਿਆਣੇ ਦੇ, ਹਰਿਆਣੇ ਦੇ।
ਕਾਫਲਾ, ਹਾਂ ਵੱਡਾ ਵੱਡਾ ਕਾਫਲਾ। ਕੋਈ ਨਹੀਂ, ਔਰ ਇਧਰ ਇਧਰ।
ਹਾਂਜੀ ਹਾਂਜੀ ਅੰਕਲ ਹੁੰਨੇ ਆ ਜੀ।
ਇਹ ਸਾਰੇ ਹਰਿਆਣੇ ਦੇ ਮੰਤਰੀ ਆਏ ਨੇ ਬਾਬੇ, ਜੋ ਗੱਡੀਆਂ ਆਈਆਂ ਨੇ ਆਹ ਸਾਰੇ ਸਲਾਮੀ ਵਾਲੇ ਆਏ ਨੇਗੇ ਬਾਬੇ, ਜਿਨ੍ਹਾਂ ਨੇ ਸਲਾਮੀ ਦੇਣੀ ਆ ਇਹ ਮਤਲਬ ਉਹ ਆਏ ਨੇਗੇ। ਸਾਰੀਆਂ ਇਧਰੋਂ ਵੀ ਆਈ ਪੀ ਪਾਰਕਿੰਗ ਵਾਲੀਆਂ ਗੱਡੀਆਂ ਆ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ।
ਸੁਖਬੀਰ ਬਾਦਲ, ਸੁਖਬੀਰ ਬਾਦਲ, ਸੁਖਬੀਰ ਬਾਦਲ,
ਹੈਂ ਆ ਸੁਖਬੀਰ ਬਾਦਲ, ਸੁਖ ਸੁਖਬੀਰ ਸਿੰਘ ਬਾਦਲ ਪਹੁੰਚ ਚੁੱਕੇ ਨੇਗੇ ਬਾਬੇ। ਉਹ ਸਾਡੇ ਹਲਕੇ ਦੇ ਐਮ ਐਲ ਏ ਅਮਨ ਅਰੋੜਾ ਵੀ ਪਹੁੰਚ ਚੁੱਕੇ ਨੇਗੇ ਆਪਦੀਆਂ ਗੱਡੀਆਂ ਦੇ ਕਾਫਲੇ ਨਾਲ। ਆ ਸਾਰੀਆਂ ਜਿਹੜੀਆਂ ਗੱਡੀਆਂ ਦੀ ਲਾਈਨ ਆ ਰਹੀ ਸੀ, ਇਹ ਸਾਰੀ ਇਹਨਾਂ ਦੀ ਆ।
ਵਿਧਾਇਕ ਆਮ ਆਦਮੀ ਪਾਰਟੀ, ਵਿਧਾਇਕ।
ਵਿਧਾਇਕ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ ਜੀ ਵੀ ਪਹੁੰਚ ਚੁੱਕੇ ਨੇ ਬਾਬੇ। ਉਹ ਤੁਹਾਡੀ ਚੰਨ ਇਕੱਠੀ ਚੜੀ ਜੀ ਬਾਬਾ?
ਸੱਤ ਜਣਿਆਂ, ਸੱਤ ਚੜੀਆਂ ਤੇ ਆਪਣੇ ਪਿੰਡੋਂ ਵਿੱਚ ਚਿਉੜਿਆਂ ਦੇ ਵਿੱਚ ਹੀ ਚਮਾਰਾਂ ਦੇ ਵਿੱਚ ਹੀ ਜੱਟਾਂ ਦੇ।
ਤੁਹਾਡੀ ਅੱਛਾ, ਸੱਤ ਸੱਤ ਬਰਾਤਾਂ ਚੜੀਆਂ ਦੀਆਂ ਵਿੱਚ ਹੀ ਢੀਂਡਸਾ ਸਾਹਿਬ ਦੀ।
ਹਾਂ, ਢੀਂਡਸੇ ਸਾਹਿਬ ਦੀ ਨਾਲ ਹੀ ਤੇ।
ਅੱਛਾ, ਤੁਹਾਡਾ ਵਿਆਹ ਇਕੱਠੇ ਹੋਇਆ ਸੀਗਾ?
ਹਾਂ, ਇੱਕ ਇੱਕ ਦਿਨ ਦੇ ਤੇ।
ਉਹ ਬਾਬਾ ਖੇਡੇ ਖੁੱਡੇ ਵੀ ਹੁ ਤੇਰੇ ਨਾਲ ਛੋਟੇ ਹੁੰਦੇ?
ਨਾ, ਇਹ ਤਾਂ ਉਰੇ ਕਰ ਰਿਹਾ ਹੀ ਘੱਟ ਹੈ।
ਰਿਹਾ ਘੱਟ ਹੈਗਾ।
ਇਹ ਤਾਂ ਉਹਨਾਂ ਦੇ ਸੰਗਰੂਰ ਉਹ ਕਿਹੜੇ ਵੱਜਦੇ ਤੇ ਸਰਦਾਰ, ਉਹਨਾਂ ਨੇ ਵੀ ਬੜਾ ਰਿਹਾ।
ਅੱਛਾ, ਬਾਹਰੇ ਜ਼ਿਆਦੇ ਰਿਹਾ ਹੈਗਾ, ਮਤਲਬ ਪਿੰਡ 'ਚ ਘੱਟ ਰਿਹਾ।
ਇਹ ਤਾਂ ਪੜ੍ਹਦਾ ਰਿਹਾ ਉੱਥੇ।
ਅੱਛਾ, ਉੱਥੇ ਹੀ ਪੜ੍ਹਦਾ ਰਿਹਾ।
ਮੇਰੇ ਤਾਂ ਇੱਥੋਂ ਜਦ ਇਹ ਸਿਵਿਆਂ ਵਾਲੇ ਤੋਂ ਐਸੇ ਸਿੱਧੀ ਹੋ ਜਾਂਦਾ, ਉੱਥੋਂ ਆਪਣੇ ਵਾਲੇ ਟੱਕ ਵਿੱਚ ਦੀ ਹਲ ਪਾਉਂਦੇ, ਉਹ ਉੱਥੇ ਤਾਂ ਆ ਜਾਂਦਾ ਸੀ।
ਅੱਛਾ, ਐਂ ਤਾਂ ਮਿਲਦਾ ਰਿਹਾ ਉਹ ਤੈਨੂੰ ਫੇਰ ਵੀ ਹਾਣੀ ਆ ਤੇਰਾ।
ਉੱਥੋਂ ਮਿਲਦਾ, ਹੁਣ ਹੁਣ ਵੀ ਸਿਆਣ ਲੈਂਦਾ ਸੀ ਉਹਦੇ ਉਹਦੇ।
ਉਹ ਬੰਦਾ ਚੱਕਰ ਖਾ ਕੇ ਡਿੱਗ ਪਿਆ ਵੀਰੇ ਸਾਹਮਣੇ ਯਾਰ। ਗਰਮੀ ਬਹੁਤ ਆ ਬਾਬੇ। ਜੇ ਕੱਲ ਵਾਲੀ ਕਿਤੇ ਗਰਮੀ ਹੁੰਦੀ। ਹਾਂਜੀ, ਅੱਜ ਤਾਂ ਫੇਰ ਵੀ ਮੌਸਮ ਠੰਡਾ ਹੋ ਗਿਆ, ਮੌਸਮ ਠੰਡਾ ਹੋ ਗਿਆ। ਤੇ ਬਾਬੇ ਕੁਛ ਟਾਈਮ ਤੱਕ ਉਰੇ ਢੀਂਡਸਾ ਸਾਹਿਬ ਨੂੰ ਲੈ ਕੇ ਆ ਰਹੇ ਨੇ। ਉਰੇ ਅਮਨ ਵੀ ਆਪਣੇ ਨਾਲ ਨੇ। ਅਮਨ ਵੀਰੇ, ਸਤਿ ਸ੍ਰੀ ਅਕਾਲ, ਕੀ ਹਾਲ ਨੇ ਜੀ? ਠੀਕ ਠਾਕ ਹੋ? ਢੀਂਡਸਾ ਸਾਹਿਬ ਨੂੰ ਲੈ ਕੇ ਕਦੋਂ ਆ ਰਹੇ ਨੇ? ਪੰਜ ਚਾਰ ਮਿੰਟਾਂ 'ਚ। ਠੀਕ ਆ। ਹੋਰ ਤੁਸੀਂ ਠੀਕ ਹੋ? ਚਲੋ ਵਧੀਆ ਚਾਹੀਦਾ ਹੈਗਾ। ਕਿੱਧਰ ਦੀ ਲੈ ਕੇ ਆਉਣਗੇ? ਇੱਧਰ ਦੀ ਕਿ ਇੱਧਰ ਦੀ ਲੈ ਕੇ ਆਉਣਗੇ? ਅੱਛਾ, ਇੱਧਰ ਦੀ ਲੈ ਕੇ ਆਉਣਗੇ, ਠੀਕ ਆ। ਕੁਛ ਹੈ ਇੱਧਰ ਦੀ ਆਉਣਗੇ। ਦੇਖੋ ਵੀਰੇ ਕਿੱਧਰ ਦੀ ਆਉਂਦੇ ਨੇਗੇ, ਹਜੇ ਫਿਲਹਾਲ ਆਪਣੇ ਅਮਨ ਵੀਰੇ ਨੂੰ ਵੀ ਨਹੀਂ ਪਤਾ ਹੈਗਾ ਵੀ ਕਿੱਧਰ ਦੀ ਆ ਰਹੇ ਨੇਗੇ। ਤੇ ਇੱਧਰ ਦੀ ਆਉਣਗੀਆਂ ਗੱਡੀਆਂ ਜਾਂ ਜਾਂ ਇੱਧਰ ਦੀ ਆਉਣਗੀਆਂ? ਇੱਧਰ ਦੀ ਆਉਣਗੀਆਂ। ਅਮਨ ਵੀਰਾ ਕਹਿੰਦਾ ਵੀ ਇੱਧਰ ਦੀ ਗੱਡੀ ਆਉਣਗੀਆਂ। ਤੇ ਜਦੋਂ ਆ ਗਏ ਆਪਾਂ ਤੁਹਾਨੂੰ ਨਾਲ ਨਾਲ ਦਿਖਾਉਣੇ ਆ ਬਾਬਿਓ ਵੀ ਕੀ ਸਿਸਟਮ ਹੈਗਾ। ਅਮਨ ਬਾਈ, thank you. ਅਰਥੀ ਲੈ ਕੇ ਬਾਬੇ ਜਾ ਰਹੇ ਨੇਗੇ ਹੁਣ। ਹੁਣ ਢੀਂਡਸਾ ਸਾਹਿਬ ਨੂੰ ਅਰਥੀ ਦੇ ਵਿੱਚ ਲੈ ਕੇ ਆਉਣਗੇ। ਹੁਣ ਇਹਨਾਂ ਦੇ ਘਰ ਦੇ ਮੈਂਬਰ ਨੇ ਜਿਹੜੇ, ਉਹ ਸਾਰੇ ਜਾ ਰਹੇ ਨੇ ਨਾਲ ਅਰਥੀ ਦੇ, ਤੇ ਢੀਂਡਸਾ ਸਾਹਿਬ ਨੂੰ ਹੁਣ ਅਰਥੀ 'ਚ ਪਾ ਕੇ ਲੈ ਕੇ ਆਉਣਗੇ। ਬਾਬੇ ਢੀਂਡਸਾ ਸਾਹਿਬ ਨੂੰ ਲੈ ਕੇ ਆ ਰਹੇ ਨੇਗੇ, ਉੱਪਰ ਫੁੱਲ ਵੀ ਵਰਸਾ ਰਹੇ ਨੇਗੇ ਲੋਕ ਉਹਨਾਂ ਦੇ ਉੱਪਰ। ਪਰਮਿੰਦਰ ਢੀਂਡਸਾ ਵੀ ਨਾਲ ਹੀ ਨੇ ਬਾਬਿਓ।
ਉਹਨਾਂ ਨੂੰ ਲੈ ਕੇ ਆ ਰਹੇ ਨੇ ਉਹਨਾਂ ਦੀ ਅਰਥੀ ਨੂੰ, ਤੇ ਮੀਡੀਆ ਵਾਲੇ ਵੀ ਬਹੁਤ ਜ਼ਿਆਦਾ ਨੇ ਉਹਦੇ ਆਲੇ ਦੁਆਲੇ ਹੋਏ ਖੜੇ ਨੇ ਬਾਬਿਓ, ਤੇ ਇਕੱਠ ਵੀ ਬਹੁਤ ਜ਼ਿਆਦਾ ਹੋ ਰਿਹਾ ਹੈਗਾ।
ਉਸ ਦੇ ਵਿੱਚ ਥੋੜਾ ਜਿਹਾ ਅਨੁਸ਼ਾਸਨ ਅਤੇ ਸੁਰੱਖਿਆ ਪੱਖੋਂ ਇਹ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਥੋੜਾ ਜਿਹਾ ਸਟੇਜ ਤੋਂ ਪਿੱਛੇ ਹਟਣ ਦੀ ਕਿਰਪਾ ਕਰੋ।
ਲੋਕ ਵੀ ਥੋੜੇ ਜ਼ਿਆਦਾ ਮੂਹਰੇ ਖੜੇ ਆ ਬਈ, ਲੰਘਣ ਰਸਤਾ ਥੋੜਾ ਜਿਹਾ ਖਾਲੀ ਕਰ।
ਉਸ ਮਹਾਨ ਆਗੂ ਨੂੰ ਅੱਜ ਆਪਾਂ ਅੰਤਮ ਵਿਦਾਇਗੀ ਦੇ ਰਹੇ ਹਾਂ ਜਿਨ੍ਹਾਂ ਨੇ ਜ਼ਿੰਦਗੀ
ਚਮਕੌਰ ਹੋਰਾਂ ਨੇ ਵੀ ਫੁੱਲ ਚੱਕ ਲਏ ਬਾਬੇ, ਕਹਿੰਦੇ ਫੁੱਲ ਮਾਰਾਂਗੇ ਉੱਪਰ, ਫੁੱਲ ਛਿੜਕਾਂਗੇ, ਮਤਲਬ ਜਿਵੇਂ ਹੁੰਦਾ ਗਾ ਅਰਥੀ ਦੇ ਉੱਪਰ ਜਦੋਂ ਲੰਘੂਗਾ। ਫਿਰ ਵੀ ਸਾਡੇ ਪਿੰਡ ਦਾ ਮਾਣ ਆ, ਜਦੋਂ ਅਸੀਂ ਕਿਤੇ ਜਾਂਦੇ ਆਂਗੇ, ਜਦੋਂ ਵੀ ਕੇਰਾ ਕਹਿੰਦੇ ਨੇ ਵੀ ਢੀਂਡਸੇ ਦੇ ਪਿੰਡੋਂ ਆਂਗੇ, ਤਾਂ ਅਗਲਾ ਉਹਦੀ ਸਮਝ ਜਾਂਦਾ ਵੀ ਆਹ ਪਿੰਡ ਹੈਗਾ ਗੋਬਾ ਵਾਲਾ, ਕਿਉਂਕਿ ਮੰਤਰੀ ਦਾ ਜ਼ਿਆਦੇ। ਫੁੱਲ ਤੂੰ ਪਾ ਦੇ ਮੇਰੇ ਵੰਡੇ, ਤੂੰ ਪਾ ਦੇ।
ਪਿੱਛੇ ਦੂਰੀ ਬਣਾ ਕੇ
ਢੀਂਡਸਾ ਸਾਹਿਬ ਦੀ ਅਰਥੀ ਆ ਚੁੱਕੀ ਆ ਬਾਬੇ, ਤੇ ਉਹਨਾਂ ਨਾਲ ਮਤਲਬ ਮੁਲਾਜ਼ਮ ਵੀ ਬਹੁਤ ਨੇ, ਸਰਦਾਰ ਪਰਮਿੰਦਰ ਸਿੰਘ ਢੀਂਡਸਾ ਵੀ ਉਹਨਾਂ ਦੇ ਨਾਲ ਹੀ ਨੇ ਬਾਬਿਓ। ਤੁਹਾਨੂੰ ਆਪਾਂ ਦਿਖਾਉਣੇ ਆਗੇ ਉਹਨਾਂ ਦੀ ਅਰਥੀ। ਨਾਰੇ ਲੱਗ ਰਹੇ ਨੇਗੇ ਵੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਅਮਰ ਰਹੇ। ਫੁੱਲਾਂ ਦੀ ਬਰਸਾਤ ਵੀ ਕੀਤੀ ਜਾ ਰਹੀ ਹੈਗੀ ਸਾਰਿਆਂ ਵੱਲੋਂ, ਸਾਰੇ ਪਿੰਡ ਦੇ ਲੋਕਾਂ ਵੱਲੋਂ ਵੀ ਫੁੱਲਾਂ ਦੀ ਬਰਸਾਤ ਕੀਤੀ ਜਾ ਰਹੀ ਆ, ਤੇ ਉਹਨਾਂ ਦੇ ਨਾਲ ਲੱਗਵੇਂ ਯਾਰਾਂ ਦੋਸਤਾਂ ਵੱਲੋਂ ਵੀ ਫੁੱਲਾਂ ਦੀ ਬਰਸਾਤ ਕੀਤੀ ਜਾ ਰਹੀ ਹੈਗੀ, ਤੇ ਪਿੰਡ ਦੇ ਲੋਕ ਵੀ ਮਤਲਬ ਫੁੱਲਾਂ ਦੀ ਬਰਸਾਤ ਕਰ ਰਹੇ ਨੇ, ਤੇ ਉਹਨਾਂ ਦੇ ਕਰੀਬੀ ਵੀ ਫੁੱਲਾਂ ਦੀ ਬਰਸਾਤ ਕਰ ਰਹੇ ਨੇ ਬਾਬਿਓ। ਤੇ ਸੰਸਕਾਰ ਦੀ ਰਸਮ ਹੁਣ ਸ਼ੁਰੂ ਹੋਊਗੀ ਬਾਬਿਓ, ਇਹ ਤੋਂ ਬਾਅਦ ਸੰਸਕਾਰ ਦੀ ਰਸਮ ਸ਼ੁਰੂ ਹੋਊਗੀ। ਤੇ ਹੁਣ ਢੀਂਡਸਾ ਸਾਹਿਬ ਨੂੰ ਜਿਹੜਾ ਥੜਾ ਬਣਾਇਆ ਉੱਥੇ ਲੈ ਕੇ ਜਾ ਰਹੇ ਨੇਗੇ ਬਾਬੇ। ਉਹ ਮੀਡੀਆ ਵਾਲੇ ਵਾਲੇ ਖੜੇ ਨੇਗੇ ਆਲੇ ਦੁਆਲੇ, ਥੋੜੀ ਭੀੜ ਜ਼ਿਆਦਾ ਤਾਂ ਕਰਕੇ ਯਾਰ ਦੇਖਣ 'ਚ ਥੋੜੀ ਜਿਹੀ ਦਿੱਕਤ ਆ ਰਹੀ ਹੈਗੀ, ਤੇ ਆਪਾਂ ਤੁਹਾਨੂੰ ਕੈਮਰਾ ਉੱਪਰ ਕਰਕੇ ਦਿਖਾਉਣੇ ਹੈਗੇ। ਮੈਂ ਤੇ ਖਲੀ ਵੀ ਵਿੱਚ ਖੜਿਆਂਗੇ, ਨਾਲ ਨਾਲ ਅਸੀਂ ਵੀ ਆਪਦੀ ਵੀਡੀਓ ਬਲੌਗ ਬਣਾ ਰਹੇ ਹਾਂਗੇ। ਅਸੀਂ ਵੀ ਫੁੱਲ ਫੁੱਲ ਪਾਏ ਨੇ ਮੇਰੇ ਵੱਲੋਂ, ਮੇਰੇ ਯਾਰ ਖਲੀ ਨੇ ਵੀ ਫੁੱਲ ਫਾਲਾਂ ਦੀ ਬਰਸਾਤ ਕੀਤੀ ਆ ਪੂਰੀ, ਤੇ ਅਸੀਂ ਵੀ ਨਾਲ ਨਾਲ ਲਾਈਵ ਕਵਰੇਜ ਏਰੀਆ ਕਰ ਰਹੇ ਹਾਂ ਪੂਰਾ ਜਿੰਨਾ ਕੁ ਸਾਥੋਂ ਹੋ ਰਿਹਾ। ਇੱਕ ਸਾਡੇ ਨਾਲ ਸਾਡਾ ਮਿੱਤਰ ਹੋਰ ਹੈਗਾ ਸਰਦਾਰ ਢਿੱਲੀ ਸਿੰਘ, ਸਰਦਾਰ ਰਾਣਾ ਸਿੰਘ, ਸਰਦਾਰ ਰਾਣਾ ਸਿੰਘ ਵੀ ਸ਼ਰਧਾਂਜਲੀ ਦੇ ਫੁੱਲ ਭੇਟ ਕਰਨ ਆਏ। ਕਿਉਂ ਚਾਚਾ? ਹੁਣ ਮਤਲਬ ਸਾਰੇ ਸ਼ਰਧਾਂਜਲੀ ਦੇ ਫੁੱਲ ਭੇਟ ਕਰ ਰਹੇ ਨੇ ਕਿਤੇ। ਨਾਲ ਢਿੱਲੀ ਪਾਣੀ ਦੀ ਬੋਤਲ ਵੀ ਲਿਆਇਆ, ਤੇ ਮੈਨੂੰ ਵੀ ਪਾਣੀ ਦੀ ਬਾਬੇ ਤੇ ਲੱਗੀ ਹੈਗੀ, ਤੇ ਇੱਕ ਘੁੱਟ ਬਾਬੇ ਆਪਾਂ ਵੀ ਪਾਣੀ ਦੀ ਪੀਵਾਂਗੇ।
ਕਿਉਂਕਿ ਬੋਲਦਿਆਂ ਬੋਲਦਿਆਂ ਦਾ ਬਾਬੇ ਗਲਾ ਸੁੱਕ ਜਾਂਦਾ। ਗਰਮੀ ਬਾਬੇ ਬਹੁਤ ਜ਼ਿਆਦਾ ਆ ਗਰਮੀ। ਸਵੇਰੇ ਤਾਂ ਮੌਸਮ ਠੀਕ ਸੀਗਾ, ਪਰ ਹੁਣ ਥੋੜੀ ਜਿਹੀ ਧੁੱਪ ਹੋ ਗਈ ਬਾਬੇ। ਹਾਂਜੀ ਬਾਬੇ, ਉਹ ਫੁੱਲ ਵਰਸਾ ਰਹੇ ਨੇਗੇ ਲੋਕ ਸਾਰੇ, ਤੇ ਹੁਣ ਅਸੀਂ ਵੀ ਥੋੜਾ ਜਿਹਾ ਕਰੀਬ ਹੋ ਚੁੱਕੇ ਆਂਗੇ ਜਿੱਥੇ ਸੰਸਕਾਰ ਦੀ ਰਸਮ ਹੋਣੀ ਆ। ਅਸੀਂ ਬਿਲਕੁਲ ਲਵੇ ਲੱਗ ਚੁੱਕੇ ਆ ਉੱਥੇ, ਤੇ ਮੀਡੀਆ ਵਾਲੇ ਵੀ ਫਿਰਦੇ ਆਗੇ ਕੈਮਰੇ ਲਈ ਉੱਪਰ ਦੀ ਉੱਪਰ, ਤੇ ਸਾਨੂੰ ਜ਼ਿਆਦਾ ਲਵੇ ਨਹੀਂ ਜਾਣ ਦਿੱਤਾ ਜਾ ਰਿਹਾ। ਕਿਉਂ ਬਾਬਾ? ਠੀਕ ਆ ਬਾਬਾ?
ਹਾਂ, ਅੱਜ ਅਸੀਂ ਭਾਈ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਦੇ ਹਾਂ ਉਸ ਤੇ ਆਇਆ ਸੰਸਕਾਰ ਤੇ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਤੇ ਬੜਾ ਨੇਕ ਤੇ ਲਾਇਕ ਬੰਦਾ ਸੀ, ਅ, ਲੋਕਾਂ ਨੂੰ ਮਿਲਣਹਾਰ ਸੀ।
ਹਾਂਜੀ ਹਾਂਜੀ,
ਮਤਲਬ ਜਿਹੜੀ ਸਿਆਸਤ ਕਰੀ ਹੈ, ਬੜੀ ਲੰਬੀ ਸਿਆਸਤ ਕਰੀ ਹੈ, ਅ, ਸੂਝ ਬੂਝ ਨਾਲ ਕਰੀ ਹੈ।
ਠੀਕ ਹੈ ਜੀ। ਤੁਸੀਂ ਨਾਲ ਰਹੇ ਹੋ ਜੀ ਢੀਂਡਸਾ ਸਾਹਿਬ ਦੇ? ਨਾਲ ਰਹੇ ਹੋ ਬਾਬਾ ਤੁਸੀਂ ਢੀਂਡਸਾ ਸਾਹਿਬ ਦੇ?
ਹੈਂ?
ਢੀਂਡਸਾ ਸਾਹਿਬ ਦੇ ਨਾਲ ਰਹੇ ਹੋ ਤੁਸੀਂ?
ਹਾਂ, ਮੈਂ ਬਚਪਨ ਤੋਂ ਮਤਲਬ ਸਾਡਾ ਇਹਨਾਂ ਨਾਲ ਪਿਆਰ ਰਿਹਾ। ਸਰਦਾਰ ਪਰਮਿੰਦਰ ਢੀਂਡਸਾ ਜਿਨ੍ਹਾਂ ਦੇ ਬੇਟੇ ਨੇ, ਉਹ ਸਾਡੇ ਮੰਤਰੀ ਵੀ ਰਹੇ ਨੇ।
ਠੀਕ ਹੈ,
ਇਹ ਸਾਡੇ ਹਾਂ ਹਾਂ ਨੇਕ ਮਹਾਨ ਨੇ।
ਠੀਕ ਹੈ ਬਾਬਾ, ਧੰਨਵਾਦ ਬਾਬਾ, ਧੰਨਵਾਦ। ਵਾਹਿਗੁਰੂ। ਕਾਲੋ ਸਤਿ ਸ੍ਰੀ ਅਕਾਲ। ਬਾਬੇ, ਉਹ ਅਰਦਾਸ ਦੀ ਰਸਮ ਖਤਮ ਹੋ ਚੁੱਕੀ ਹੈਗੀ ਤੇ ਹੁਣ ਸਲਾਮੀ ਦੀ ਰਸਮ ਸ਼ੁਰੂ ਹੋਊਗੀ। ਤੇ ਗਿਆਨੀ ਹਰਪ੍ਰੀਤ ਸਿੰਘ ਹੁਰੀ ਜੀ ਵੀ ਆਏ ਹੋਏ ਨੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ ਪਹੁੰਚੇ ਹੋਏ ਨੇਗੇ ਉਰੇ। ਤੇ ਬਾਬੇ, ਉਹ ਸਲਾਮੀ ਦੀ ਰਸਮ ਹੁਣ ਸ਼ੁਰੂ ਹੋਣ ਜਾ ਰਹੀ ਹੈਗੀ। ਪੁਲਿਸ ਮੁਲਾਜ਼ਮ ਖੜੇ ਆ ਸਾਰੇ ਤੇ ਜਿਹੜੇ ਸਲਾਮੀ ਦੀ ਰਸਮ ਦੇਣਗੇ, ਤੇ ਆਪਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂਗੇ। ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਹੋਰੀ ਵੀ ਖੜੇ ਨੇਗੇ ਤੇ ਉਹਨਾਂ ਨਾਲ ਗੱਲਬਾਤ ਕਰ ਰਹੇ ਨੇਗੇ। ਬਾਬੇ ਖੋਲ ਚੱਕ ਰਹੇ ਨੇ, ਬਾਕੀ ਜਿਹੜੇ ਫਾਇਰ ਕੀਤੇ ਹੈਗੇ ਉਹਨਾਂ ਦੇ ਜਿਹੜੇ ਬਾਕੀ ਖੋਲ ਆ ਉਹ ਸਾਰੇ ਚੱਕ ਰਹੇ ਹੈਗੇ, ਹੁਣ ਉੱਥੋਂ ਇਕੱਠੇ ਕਰ ਰਹੇ ਹੈਗੇ।
ਉਹ ਤਾਂ ਚੱਕਣੇ ਪੈਂਦੇ ਨੇ, ਚੱਕ ਸਾਰੇ ਚੱਕਣੇ ਪੈਣੇ, ਪੂਰੇ ਕਰਨੇ ਪੈਣੇ, ਜਮ੍ਹਾਂ ਕਰਾਉਣੇ ਪੈਂਦੇ ਨਾ ਮਹਿਕਮੇ ਨੂੰ,
ਹੈਂ, ਚੱਕਣੇ ਪੈਂਦੇ ਆ। ਠੀਕ ਹੈ। ਜਿੰਨੇ ਵੀ ਆਪਣੇ ਫਾਇਰ ਹੋਏ ਨੇਗੇ, ਕਰੇ ਨੇਗੇ, ਮਤਲਬ ਉਹਦੇ ਜਿਹੜੇ ਖੋਲ ਨੇ ਉਹ ਸਾਰੇ ਇਕੱਠੇ ਕਰਨੇ ਪੈਣਗੇ, ਕਿਉਂਕਿ ਇਹਨਾਂ ਨੂੰ ਇਹਨਾਂ ਨੂੰ ਜਮ੍ਹਾਂ ਕਰਾਉਣੇ ਪੈਂਦੇ ਆ ਮਹਿਕਮੇ ਨੂੰ।
ਜਮ੍ਹਾਂ ਕਰਾਉਣੇ ਪੈਂਦੇ ਮਹਿਕਮੇ।
ਤੇ ਬਾਕੀ
ਚੱਲਣੋਂ ਚੱਲੇ ਤਾਂ ਚਾਰ ਨੇ।
ਬਾਕੀ ਜਿਹੜੀ ਰਸਮ ਆ ਬਾਬੇ ਉਹ ਹੋ ਚੁੱਕੀ ਆ ਸਾਰੀ, ਆਪਣੀ ਜੋ ਵੀ ਸ਼ਰਧਾਂਜਲੀ ਹੈਗੀ ਸਾਰੀ ਹੋ ਚੁੱਕੀ ਹੈਗੀ। ਫਾਇਰਿੰਗ ਫੂਰਿੰਗ ਜੋ ਦਿੰਦੇ ਹੁੰਦੇ ਹੈਗੇ ਪੁਲਿਸ ਵਾਲੇ, ਉਹ ਸਾਰੀ ਦੇ ਚੁੱਕੇ ਆ ਤੇ ਕੰਮ ਨਿਬੜ ਗਿਆ। ਹੁਣ ਸੰਸਕਾਰ ਕਰਨਗੇ ਵੀਰੇ। ਬਾਬੇ ਚਿਖਾ ਨੂੰ ਲਾਂਬੂ ਲਾਤਾ ਤੇ ਅੱਗ ਲਾਤੀ ਆਪਣੀ ਚਿਖਾ ਨੂੰ ਤੇ ਲੱਗ ਚੁੱਕੀ ਹੈਗੀ ਹੁਣ। ਹੁਣ ਲੋਕ ਵੀ ਹੋਣ ਲੱਗ ਗਏ ਸਾਈਡ ਤੇ ਬਾਬੇ, ਕਿਉਂਕਿ ਅੱਗ ਵੱਧ ਗਈ ਨਾ, ਅੱਗ ਵੱਧਦੀ ਜਾਊਗੀ ਹੁਣ, ਤਾਂ ਕਰਕੇ ਹੁਣ ਸਾਈਡ ਤੇ ਹੋਣਾ ਪਊਗਾ ਸਭ ਨੂੰ। ਬਾਬੇ ਚਿਖਾ ਨੂੰ ਲਾਂਬੂ ਲਾਤਾ ਤੇ ਹੁਣ ਆਹ ਕੰਮ ਨਿਬੜ ਗਿਆ। ਹੁਣ ਮੈਂ ਤੇ ਮੇਰਾ ਯਾਰ ਖਲੀ ਕੰਮ ਨਿਬੜ ਗਿਆ। ਤੇ ਚਿਖਾ ਨੂੰ ਲਾਂਬੂ ਲਾਤਾ ਬਾਬਿਓ ਤੇ ਹੁਣ ਅੱਗ ਲਾਤੀ, ਮਤਲਬ ਕਹਿਣ ਦਾ ਭਾਵ ਹੁਣ ਆਪਾਂ ਚੱਲਿਆਂਗੇ। ਹੁਣ ਸਾਨੂੰ ਵੀ ਰੋਟੀ ਦੀ ਭੁੱਖ ਲੱਗੀ, ਅਸੀਂ ਵੀ ਸਵੇਰ ਦੇ ਆਏ ਹੋਏ ਆਂਗੇ ਤੇ ਤਾਂ ਕਰਕੇ ਰੋਟੀ ਪਾਣੀ ਦੀ ਭੁੱਖ ਲੱਗੀ ਆ। ਹੁਣ ਆਪਾਂ ਘਰੇ ਚੱਲਦੇ ਆਂਗੇ ਤੇ ਦੇਖਦੇ ਹਾਂ ਜੇ ਸ਼ਾਮ ਨੂੰ ਆਵਾਂਗੇ ਇੱਧਰ ਕੱਖ ਲੈਣ ਨੂੰ ਤਾਂ ਇੱਕ ਅੱਧੀ ਵੀਡੀਓ ਬਣਾਵਾਂਗੇ ਉਦੋਂ, ਤੇ ਨਹੀਂ ਫਿਰ ਆਪਾਂ ਬਲੌਗ ਦੀ ਸਮਾਪਤੀ ਕਰ ਦਾਂਗੇ। ਤੇ ਹੁਣ ਆਪਾਂ ਚੱਲਿਆ ਘਰੇ ਬਾਬਿਓ, ਰੋਟੀ ਪਾਣੀ ਖਾ ਕੇ ਆਉਣਾਂਗੇ। ਹਾਂਜੀ ਬਾਬਿਓ, ਕੁਝ ਸਮਾਂ ਪਹਿਲਾਂ ਉਰੇ ਮਤਲਬ ਕਿੰਨੀ ਭੀੜ ਸੀ, ਪੈਰ ਧਰਨ ਨੂੰ ਜਗ੍ਹਾ ਨਹੀਂ ਸੀ। ਆ ਸਾਰਾ ਪੰਡਾਲ ਉਰੇ ਗੱਡੀਆਂ ਨਾਲ ਭਰਿਆ ਪਿਆ ਸੀ, ਉੱਧਰ ਵੀ ਗੱਡੀਆਂ, ਇੱਧਰ ਵੀ ਗੱਡੀਆਂ, ਇੱਧਰ ਵੀ ਬੰਦੇ ਇੰਨੇ ਇੰਨੇ ਸੀਗੇ ਵੀ ਪੈਰ ਪੈਰ ਧਰਨ ਨੂੰ ਜਗ੍ਹਾ ਨਹੀਂ ਸੀਗੀ। ਪਰ ਦੇਖ ਲਓ, ਹਰਭਜਨ ਮਾਨ ਨੇ ਸਹੀ ਕਿਹਾ ਹੈਗਾ ਵੀ ਜੱਗ ਜਿਉਂਦਿਆਂ ਦੇ ਮੇਲੇ ਨੇ। ਬਾਬੇ ਜਿਉਂਦੇ ਜੀ ਬੰਦੇ ਦੀ ਕਿੰਨੀ ਚੜ੍ਹਾਈ ਸੀ, ਕਿੱਡਾ ਮਤਲਬ ਨੇਤਾ ਸੀਗਾ, ਕਿੱਡੀ ਸਿਆਸਤ ਸੀ ਸਿਆਸਤ ਸੀਗਾ, ਕਿੱਥੇ ਤੱਕ ਆਉਂਦਾ ਸੀਗਾ ਇਹਦਾ ਬੰਦੇ ਦਾ, ਅੱਜ ਮਿੱਟੀ 'ਚ ਰਲਿਆ ਪਿਆ। ਉਹ ਦੇਖੋ ਆਪਣੇ ਮੇਰੇ ਲਾਣੇਦਾਰ ਹੋਰੀ ਇਹਨੂੰ ਹੁਣ ਮਤਲਬ ਸੰਸਕਾਰ ਕਰ ਰਹੇ ਨੇ, ਜੋ ਵੀ ਉਹ ਹੁੰਦਾ ਗਾ। ਇਹ ਤੋਂ ਬਾਅਦ ਬੰਦਾ ਮਿੱਟੀ ਬਣ ਜਾਂਦਾ ਗਾ, ਇੱਥੋਂ ਕੁਝ ਨਹੀਂ ਲੈ ਜਾਣਾ ਬਾਬੇ। ਆਪਦਾ ਚਿੱਲ ਕਰੋ, ਨਜ਼ਾਰਾ ਲਓ, ਜਿਹੜਾ ਮਨ 'ਚ ਆਉਂਦਾ ਉਹ ਕਰੋ ਤੇ ਇੱਥੋਂ ਕੁਝ ਨਹੀਂ ਲੈ ਜਾਣਾ। ਆਪਣੇ ਲਾਣੇਦਾਰ ਹੋਰੀ ਸੰਸਕਾਰ ਕਰ ਰਹੇ ਨੇਗੇ ਉੱਥੇ ਤੇ ਪਿੰਡ ਦੇ ਕੁਝ ਬੰਦੇ ਹੋਰ ਵੀ ਨੇ ਨਾਲ। ਤੇ ਓਕੇ ਵੀਰੇ, ਸਾਰਿਆਂ ਦਾ ਧੰਨਵਾਦ। ਓਕੇ ਬਾਬਿਓ, ਸਾਰਿਆਂ ਦਾ ਧੰਨਵਾਦ ਆਪਾਂ ਨੂੰ ਦੇਖਣ ਲਈ। ਤੇ ਹੁਣ ਆਪਾਂ ਬਲੌਗ ਦੀ ਕਰਦੇ ਆ ਸਮਾਪਤੀ ਤੇ ਮਿਲਦੇ ਆ ਕੱਲ ਨੂੰ। ਚੰਗਾ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।